ਲੁਧਿਆਣਾ ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਅਖਾੜਾ ਮਗਣਾ ਸ਼ੁਰੂ ਹੋ ਚੁੱਕਿਆ ਹੈ। ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ, ਉੱਥੇ ਹੀ ਕਾਂਗਰਸ ਨੇ ਵੀ ਆਪਣੇ ਪੱਤੇ ਖੋਲ੍ਹ ਦਿੱਤੇ ਨੇ। ਆਖਰਕਾਰ ਕਾਂਗਰਸ ਦੇ ਵੱਲੋਂ ਲੁਧਿਆਣਾ ਪੱਛਮੀ ਸੀਟ ਤੋਂ ਕੌਣ ਉਮੀਦਵਾਰ ਹੋਵੇਗਾ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ। ਲੁਧਿਆਣਾ ਪੱਛਮੀ ਸੀਟ ਤੋਂ ਆਖਰਕਾਰ ਕਾਂਗਰਸ ਨੇ ਵੀ ਆਪਣੇ ਉਮੀਦਵਾਰ ਨੂੰ ਲੈ ਕੇ ਪੱਤੇ ਖੋਲ੍ਹ ਦਿੱਤੇ ਨੇ। ਗੱਲ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਲੁਧਿਆਣਾ ਪੱਛਮੀ ਸੀਟ ਤੋਂ ਕਾਂਗਰਸ ਦਾ ਉਮੀਦਵਾਰ ਕੌਣ ਹੋਵੇਗਾ?
ਗਗਨ, ਸਪਸ਼ਟ ਹੋ ਗਿਆ, ਐ ਕਹਿ ਲਈਏ ਕਿ ਐਲਾਨ ਹੀ ਹੋ ਗਿਆ ਇੱਕ ਤਰ੍ਹਾਂ ਦੇ ਨਾਲ ਕਿ ਆਖਰਕਾਰ ਕਾਂਗਰਸ ਕਿਹਦੇ ਤੇ ਦਾਅ ਖੇਡ ਸਕਦੀ ਹੈ। ਇਹ 'ਚ ਦੋ ਸਵਾਲ ਨੇ। ਆਪਾਂ ਪਹਿਲੇ ਸਵਾਲ ਤੇ ਇਹ ਗੱਲ ਕਿ ਕਾਂਗਰਸ ਦੇ ਵੱਲੋਂ ਜਿਹੜੀ ਸਪਸ਼ਟਤਾ ਹੈ ਉਹ ਲਗਭਗ ਆ ਗਈ ਹੈ। ਸਾਬਕਾ ਮੰਤਰੀ, ਇਸ ਹਲਕੇ ਦੀ ਕਾਂਗਰਸ ਦੀ ਟਿਕਟ ਤੇ ਦੋ ਵਾਰ ਨੁਮਾਇੰਦਗੀ ਕਰਨ ਵਾਲੇ ਭਾਰਤ ਭੂਸ਼ਣ ਆਸ਼ੂ ਨੇ ਅੱਜ ਸਪਸ਼ਟ ਕਰਤਾ ਕਿ ਉਹ ਜਿਮਨੀ ਚੋਣ ਦੇ ਚੋਣ ਮੈਦਾਨ 'ਚ ਨਿੱਤਰਨਗੇ। ਇਹ ਗੱਲ ਉਹਨਾਂ ਨੇ ਕਹਿ ਲਈਏ ਕਿ ਐਨ ਕਲੀਅਰ ਕਰਤੀ। ਕਲੀਅਰ ਕਿਵੇਂ ਕੀਤੀ ਹੈ? ਕਲੀਅਰ ਉਸ ਸਮੇਂ ਕੀਤੀ ਹੈ ਜਦੋਂ ਭਾਰਤ ਭੂਸ਼ਣ ਆਸ਼ੂ ਦੀ ਅੱਜ ਇੱਕ ਸੋਸ਼ਲ ਮੀਡੀਆ ਪੋਸਟ ਆਈ। ਉਸ ਪੋਸਟ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਆਸ਼ੂ ਹੀ ਹੈ ਜਿਹੜਾ ਇਸ ਵਾਰ ਰਿਵਾਜ ਬਦਲ ਦੂਗਾ, ਯਾਨੀ ਕਿ ਵੈਸਟ ਦੀ ਪੁਕਾਰ, ਇਸ ਵਾਰ ਆਸ਼ੂ ਬਦਲੇਗਾ ਰਿਵਾਜ। ਇਹ ਪੋਸਟ ਉਹਨਾਂ ਨੇ ਪਾਈ ਹੈ। ਆਸ਼ੂ ਸਲੋਗਨ ਦੇ ਦਿੱਤਾ ਉਹਨਾਂ ਨੇ, ਕਹਿ ਲਈਏ ਕਿ ਨਾਅਰਾ ਦੇ ਦਿੱਤਾ ਚੋਣਾਂ ਦਾ।
ਸਲੋਗਨ ਦੇ ਦਿੱਤਾ।
ਚਰਚਾ ਦੇਖੋ, ਫਿਲਹਾਲ ਕਾਂਗਰਸ ਦੇ ਅਧਿਕਾਰਤ ਤੌਰ ਤੇ ਤਾਂ ਕੋਈ ਸੂਚੀ ਨਹੀਂ ਆਈ, ਕਿਉਂਕਿ ਇਹ ਸੂਚੀ ਹਮੇਸ਼ਾ ਹੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਵੱਲੋਂ ਆਉਂਦੀ ਹੈ ਐਸੇ ਉਮੀਦਵਾਰਾਂ ਦੀ। ਪਰ ਦੋ ਵਾਰ ਦੀ ਨੁਮਾਇੰਦਗੀ ਆਸ਼ੂ ਦੀ, ਆਸ਼ੂ ਦੀ ਧਰਮ ਪਤਨੀ ਤੇ ਆਸ਼ੂ ਦੋਵੇਂ ਇੱਥੋਂ ਲੰਬਾ ਸਮਾਂ ਕੌਂਸਲਰ ਰਹੇ ਨੇ, ਲੰਬਾ ਸਮਾਂ। ਆਸ਼ੂ ਦੋ ਵਾਰ ਇੱਥੋਂ ਐਮਐਲਏ ਬਣੇ 2012 ਤੇ 17 ਦੇ ਵਿੱਚ। 17 ਦੇ ਵਿੱਚ ਉਹਨਾਂ ਨੂੰ ਮੰਤਰੀ ਵੀ ਬਣਾਇਆ ਗਿਆ। ਉਹ ਚੰਨੀ ਤੇ ਕੈਪਟਨ ਦੋਵਾਂ ਸਰਕਾਰਾਂ 'ਚ ਮੰਤਰੀ ਰਹੇ। ਆਸ਼ੂ ਇੱਕ ਇਸ ਸਮੇਂ ਲੁਧਿਆਣਾ ਪੱਛਮੀ ਦੇ ਅੰਦਰ ਕਦਵਾਰ ਆਗੂ ਨੇ। ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਦੇ ਕੋਲੇ ਕੋਈ ਹੋਰ ਆਪਸ਼ਨ ਹੈ। ਹਾਂ, ਇੱਕ ਚੀਜ਼ ਇੱਥੇ ਐਡ ਕਰ ਸਕਦੇ ਹਾਂ ਕਿ ਜਿਹੜੀ ਰਾਜਾ ਵੜਿੰਗ ਤੇ ਆਸ਼ੂ ਦੀ ਧੜੇਬੰਦੀ ਆ, ਆਪਸੀ ਖਹਿਬਾਜ਼ੀ ਹੈ, ਉਸ ਚੱਕਰ 'ਚ ਰਾਜਾ ਵੜਿੰਗ ਵਾਲਾ ਧੜਾ ਜਾਂ ਆਸ਼ੂ ਦਾ ਵਿਰੋਧੀ ਧੜਾ ਇਸ ਮਾਮਲੇ 'ਚ ਸਰਗਰਮ ਹੋ ਕੇ ਕਿਸੇ ਨੂੰ ਲਿਆਉਣ ਦੀ ਕੋਸ਼ਿਸ਼ ਕਰੇ ਜਾਂ ਕਿਸੇ ਹੋਰ ਨੂੰ ਟਿਕਟ ਦੇਣ ਦੀ ਕੋਸ਼ਿਸ਼ ਕਰੇ ਤਾਂ ਉਹ ਇੱਕ ਅਲੱਗਾ ਗੱਲ ਹੈ। ਚਰਚਾਵਾਂ ਤੇ ਵੀ ਚੱਲੀਆਂ ਸੀ ਕਿ ਮਮਤਾ ਆਸ਼ੂ, ਜੋ ਕਿ ਭਾਰਤ ਭੂਸ਼ਣ ਆਸ਼ੂ ਦੇ ਧਰਮ ਪਤਨੀ ਨੇ, ਉਹ ਵੀ ਇਲੈਕਸ਼ਨ ਲੜ ਸਕਦੇ ਨੇ। ਪਰ ਅੱਜ ਆਸ਼ੂ ਨੇ ਇਹ ਚੀਜ਼ਾਂ ਨੂੰ ਸਪਸ਼ਟ ਕਰਤਾ ਕਿ ਆਸ਼ੂ ਹੀ ਕਾਂਗਰਸ ਦੀ ਟਿਕਟ ਤੇ ਲੜਨਗੇ, ਚਾਹੇ ਕੁਛ ਮਰਜ਼ੀ ਹੋ ਜਾਵੇ।
ਆਸ਼ੂ ਦਾ ਗੜ੍ਹ ਮੰਨਿਆ ਜਾਂਦਾ ਹਲਕਾ।
ਆਸ਼ੂ ਦਾ ਇਹ ਗੜ੍ਹ ਹੀ ਆ, ਸੁਭਾਵਿਕ ਜਿਹੀ ਗੱਲ ਹੈ। ਪਿਛਲੀ ਵਾਰ ਦੀ ਗੱਲ ਕਰ ਲਈਏ ਜੇ ਆਪਾਂ, ਆਸ਼ੂ 2012 ਤੇ 17 ਦੇ ਵਿੱਚ ਲਗਭਗ 60,000 ਤੋਂ ਪਲੱਸ ਵੋਟਾਂ ਲੈ ਕੇ ਗਏ ਸੀ ਇਸ ਹਲਕੇ ਦੇ ਵਿੱਚ। ਐਤਕੀਂ ਮਾਹੌਲ ਬਦਲਿਆ ਤਾਂ ਉਹ 8000 ਵੋਟ ਦੇ ਉੱਤੇ ਗੁਰਪ੍ਰੀਤ ਗੋਗੀ ਤੋਂ, ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਹਾਰੇ ਸੀ। ਇਹਨਾਂ ਨੂੰ ਮੇਰੇ ਖਿਆਲ 32,000 ਵੋਟ ਪਈ ਸੀ ਤੇ ਆਸ਼ੂ ਗੋਗੀ ਨੂੰ 40,000 ਵੋਟ, ਲਗਭਗ 8,000 ਵੋਟ ਦਾ ਅੰਤਰ ਸੀ।
32,000 ਵੋਟ।
ਉਧਰ ਦੂਜੇ ਪਾਸੇ ਬੀਜੇਪੀ 28,000, ਅਕਾਲੀ ਦਲ 10,000 ਵੋਟ ਲੈ ਗਿਆ ਸੀ। ਤੇ ਜਿਹੜੇ ਹੁਣ ਤਾਜ਼ਾ ਤਾਜ਼ਾ ਬੀਜੇਪੀ 'ਚ ਗਏ ਆ, ਬਲਵਿੰਦਰ ਸੇਖੋਂ, ਉਹਨਾਂ ਨੂੰ 450, 453 ਵੋਟਾਂ ਮਿਲੀਆਂ ਸੀ। ਤਾਂ ਇਹ ਸਿਚੁਏਸ਼ਨ ਹੈ ਇਸ ਸਮੇਂ। ਆਸ਼ੂ ਅੱਜ ਦੀ ਡੇਟ 'ਚ ਵੀ ਸਟਿਲ ਉਹਨਾਂ ਦੇ ਕੋਲੇ 30,000 ਵੋਟ ਹੈ। ਜੇ ਉਹਦੇ 'ਚੋਂ ਕੱਢ ਵੀ ਦਿੱਤੀ ਜਾਵੇ ਕਾਂਗਰਸ ਦੀ 10 ਤੋਂ 15,000 ਵੋਟ, ਤਾਂ ਉਹਨਾਂ ਕੋਲੇ 15,000 ਵੋਟ ਤਾਂ ਫਿਰ ਵੀ ਹੈਗੀ ਹੈਗੀ ਹੈ। ਤੇ ਕਾਂਗਰਸ ਦੀ ਵੋਟ ਵੀ ਉਹਨਾਂ ਨਾਲ ਜੁੜੀ ਹੋਈ ਹੈ। ਕਾਂਗਰਸ ਦੇ ਅੰਦਰ ਵੀ ਜੇ ਦੇਖੀਏ, ਕਾਂਗਰਸ ਜਿਹੜੀ ਸ਼ਹਿਰੀ ਕਾਂਗਰਸ ਹੈ, ਜ਼ਿਲ੍ਹਾ ਕਾਂਗਰਸ ਹੈ, ਉਹਦੇ 'ਚ ਵੀ ਆਸ਼ੂ ਪ੍ਰਤੀ ਨਾਰਾਜ਼ਗੀਆਂ ਤਾਂ ਜ਼ਰੂਰ ਹੋ ਸਕਦੀਆਂ ਨੇ, ਪਰ ਆਸ਼ੂ ਪ੍ਰਤੀ ਵਿਰੋਧ ਜ਼ਿਆਦਾ ਦੇਖਣ ਨੂੰ ਕਦੇ ਵੀ ਨਹੀਂ ਮਿਲਿਆ, ਚਾਹੇ ਤਲਵਾੜ ਹੁਣੀ ਹੋਣ, ਪਾਂਡੇ ਹੁਣੀ ਹੋਣ, ਕੋਈ ਵੀ ਹੋਣ, ਉਹਨਾਂ 'ਚ ਵਿਰੋਧ ਉਸ ਲੈਵਲ ਤੇ ਨਹੀਂ ਦੇਖਣ ਨੂੰ ਮਿਲਿਆ। ਹਾਲਾਂਕਿ ਇਸ ਗੱਲ ਦੀ ਨਾਰਾਜ਼ਗੀ ਉਸ ਸਮੇਂ ਰਹੀ 2017 ਦੇ ਵਿੱਚ ਕਿ ਪਾਂਡੇ ਵਰਗੇ ਸੀਨੀਅਰ ਐਮਐਲਏ ਨੂੰ ਛੱਡ ਕੇ, 4-5 ਵਾਰ ਦੇ ਐਮਐਲਏ ਨੂੰ ਛੱਡ ਕੇ ਭਾਰਤ ਭੂਸ਼ਣ ਨੂੰ ਮੰਤਰੀ ਬਣਾਇਆ ਗਿਆ। ਉਸ ਸਮੇਂ ਲੁਧਿਆਣਾ ਕਾਂਗਰਸ ਦੇ ਜਿਹੜੇ ਐਮਐਲਏ ਸੀਗੇ, ਉਹਨਾਂ ਦੇ ਵਿੱਚ ਇਸ ਚੀਜ਼ ਦੀ ਨਾਰਾਜ਼ਗੀ ਸੀਗੀ।
ਤਾਂ ਭਾਰਤ ਭੂਸ਼ਣ ਆਸ਼ੂ ਲੁਧਿਆਣਾ ਪੱਛਮੀ ਸੀਟ ਤੋਂ ਮੈਦਾਨ ਦੇ ਵਿੱਚ ਕੁੱਦ ਪਏ ਨੇ, ਐਲਾਨ ਕਰ ਦਿੱਤਾ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਲੜਨ ਦਾ। ਹੁਣ ਦੇਖਦੇ ਹਾਂ ਕਿ ਕਾਂਗਰਸ ਵੱਲੋਂ ਅਫੀਸ਼ੀਅਲ ਤੌਰ ਤੇ ਭਾਰਤ ਭੂਸ਼ਣ ਆਸ਼ੂ ਦਾ ਨਾਂ ਕਦੋਂ ਐਲਾਨਿਆ ਜਾਂਦਾ ਹੈ।